ਹਾਂਜੀ, ਆਪਾਂ ਦੋ ਦੁਪੱਟਿਆਂ ਦੀ ਲੈਸ ਜਿਹੜੀ ਆ ਇਹ ਲਗਾਈ ਹੋਈ ਹੈ ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਆਪਾਂ ਲਗਾਈ ਹੋਈ ਆ। ਆਹ ਦੇਖੋ, ਬਿਲਕੁਲ ਗੁੰਮ ਆ, ਤੁਸੀਂ ਵੇਖਦੇ ਪਏ ਜੇ ਵੀ ਬੈਕ ਸਾਈਡ ਤੇ ਵੀ ਦੇਖੋ ਕਿੰਨਾ ਵਧੀਆ, ਵੀ ਕੋਈ ਰਿੰਕਲ ਨਹੀਂ, ਕੋਈ ਕੁਛ ਨਹੀਂ, ਠੀਕ ਆ। ਇਹਦੀਆਂ ਆਪਾਂ ਤੁਹਾਨੂੰ ਇਹ ਆ ਦੇਖੋ, ਗੁੱਠਾ ਦੇਖੋ ਤੁਸੀਂ, ਆ ਬੈਕ ਸਾਈਡ ਆ, ਆਹ ਦੇਖੋ, ਆ ਸਿੱਧੀ, ਸਾਰੀਆਂ ਕਿੰਨੀਆਂ ਵਧੀਆ ਜਿਹੜੀਆਂ ਬਿਲਕੁਲ ਸਫਾਈ ਦੇ ਨਾਲ ਬਣੀਆਂ ਹੋਈਆਂ, ਠੀਕ ਆ। ਆਹ ਚਾਰੇ ਦੇਖੋ ਤੁਸੀਂ, ਠੀਕ ਆ। ਤੇ ਆਹ ਹੈਗਾ ਆਪਣੇ ਕੋਲ ਦੂਸਰਾ ਦੁਪੱਟਾ। ਇਹਦੇ ਵੀ ਤੁਸੀਂ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਆਪਾਂ ਇਹ ਸਾਰੀ ਜਿਹੜੀ ਆ ਲੈਸ ਅਟੈਚ ਕੀਤੀ ਆ। ਤੇ ਇਸ ਵੀਡੀਓ ਦੇ ਵਿੱਚ ਆਪਾਂ ਪੂਰਾ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਦੇ ਨਾਲ ਇਹ ਆਪਾਂ ਲੈਸ ਲਗਾਈ ਆ। ਤੇ ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਮਿਲਦੇ ਹਾਂ ਵੀਡੀਓ ਦੇ ਵਿੱਚ। ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਦੋ ਚੁੰਨੀਆਂ ਨੂੰ ਆਪਾਂ ਲੈਸਾਂ ਲਾਉਣੀਆਂ ਵਾ ਤੇ ਅਲੱਗ-ਅਲੱਗ ਤਰੀਕੇ ਨਾਲ ਦੋਵੇਂ ਜਿਹੜੀਆਂ ਇਹ ਲੈਸਾਂ ਆਪਾਂ ਲਾਉਣੀਆਂ, ਠੀਕ ਆ। ਇੱਕ ਆਹ ਵਾਲੀ ਆ, ਨੈਟ ਵਾਲੀ ਆ ਦੇਖੋ, ਤੇ ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਲਾਉਣਾ ਵਾ ਤੇ ਆਹ ਵਾਲੀ ਜਿਹੜੀ ਆ ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਲਾਉਣਾ, ਆਪਾਂ ਤੁਹਾਨੂੰ ਦੱਸਦੇ ਹਾਂ। ਦੁਪੱਟੇ ਵੀ ਦਿਖਾਉਂਦੇ ਆ ਕਿਸ ਤਰੀਕੇ ਦੇ ਆਪਣੇ ਕੋਲ। ਆ ਦੇਖੋ, ਜਿਸ ਤਰ੍ਹਾਂ ਟ੍ਰੈਂਡ ਚੱਲਦਾ ਪਿਆ ਕਿ ਸੂਟਾਂ ਨਾਲ ਦੇ ਹੀ ਦੁਪੱਟੇ ਆਉਂਦੇ ਪਏ ਆ, ਤੇ ਆਹ ਦੇਖੋ, ਇਸੇ ਤਰੀਕੇ ਨਾਲ ਇਹਦੀ ਚੁੰਨੀ ਦੀ ਕੰਨੀ ਬਣੀ ਹੋਈ ਆ। ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਜਿਹੜੀ ਲੈਸ ਆ ਉਹ ਅਟੈਚ ਕਰਨੀ ਆ। ਤੇ ਦੂਸਰਾ ਜਿਹੜਾ ਦੁਪੱਟਾ ਉਹ ਆਪਣੇ ਕੋਲ ਇਹ ਵਾਲਾ ਵਾ, ਠੀਕ ਆ, ਇਹ ਸ਼ਿਫਾਨ ਦਾ ਵਾ, ਇਹ ਦੇਖੋ। ਤੇ ਪਹਿਲਾਂ ਆਪਾਂ ਇਹਨੂੰ ਲੈਸ ਲਾਵਾਂਗੇ ਤੇ ਇਹਨੂੰ ਲੱਗਣੀ ਆਪਣੇ ਕੋਲ ਆ ਮਲਟੀ ਕਲਰ ਦੀ ਲੈਸ। ਪਹਿਲਾਂ ਆਪਾਂ ਇਹ ਵਾਲੀ ਲੈਸ ਜਿਹੜੀ ਆ ਇਹ ਲਾਵਾਂਗੇ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਵੇਖਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਆ। ਤੇ ਆਪਾਂ ਇਸ ਤਰੀਕੇ ਦੀਆਂ ਹੀ ਵੀਡੀਓ ਜਿਹੜੀਆਂ ਵਾ ਆਪਣੇ ਚੈਨਲ ਤੇ ਪਾਉਂਦੇ ਆ ਸਿਲਾਈ ਦੇ ਰਿਲੇਟਡ, ਤੇ ਬਿਲਕੁਲ ਸੌਖਾ ਤੇ ਸਹੀ ਤਰੀਕਾ, 100% ਸਹੀ ਤਰੀਕਾ ਜਿਹੜਾ ਉਹ ਆਪਣੀ ਵੀਡੀਓ ਦੇ ਵਿੱਚ ਆਪਾਂ ਦੱਸਦੇ ਆ ਵੀ ਕਿਸ ਤਰੀਕੇ ਦੇ ਨਾਲ ਸੂਟ ਦੀ ਕਟਿੰਗ ਕਰਨੀ ਆ, ਸਲਵਾਰ ਦੀ ਕਟਿੰਗ ਕਰਨੀ ਆ। ਬਹੁਤ ਸਾਰੀਆਂ ਜਿਹੜੀਆਂ ਆਪਣੀਆਂ ਵੀਡੀਓ ਆ ਚੈਨਲ ਤੇ ਪਈਆਂ ਹੋਈਆਂ। ਦੇਖੋ, ਜਿਸ ਤਰ੍ਹਾਂ ਚੁੰਨੀ ਦਾ ਪੱਲਾ ਹੈਗਾ, ਇਹਨੂੰ ਆਪਾਂ ਬਾਅਦ ਚ ਅਟੈਚ ਕਰਨੀ ਹੈ ਲੈਸ। ਚੁੰਨੀ ਨੂੰ ਪਹਿਲਾਂ ਪ੍ਰੈਸ ਕਰਕੇ ਬਿਲਕੁਲ ਕੰਨੀ ਜਿਹੜੀ ਉਹਦੀ ਸਿੱਧੀ ਮਤਲਬ ਬਰਾਬਰ ਜਿਹੜੀ ਉਹ ਕਰ ਲੈਣੀ ਹੈ। ਜੇ ਕੋਈ ਨਿੱਕਾ ਮੋਟਾ ਧਾਗਾ ਵਾ, ਉਹਨੂੰ ਆਪਾਂ ਕਟਿੰਗ ਜਿਹੜੀ ਉਹਦੀ ਕਰ ਲੈਣੀ ਹੈ, ਠੀਕ ਆ। ਹਾਂਜੀ, ਹੁਣ ਆਪਾਂ ਲੱਗੇ ਆ ਦੂਸਰੀ ਚੁੰਨੀ ਨੂੰ ਲੈਸ ਲਾਉਣ। ਆ ਦੇਖੋ, ਇਹਦੇ ਵਿੱਚ ਆ ਕੰਨੀ ਬਣੀ ਹੋਈ ਆ। ਇਹਨੂੰ ਆਪਾਂ ਕੀ ਕਰਨਾ, ਇਹਨੂੰ ਸਾਰੀ ਨੂੰ ਆਪਾਂ ਕੱਟ ਕੇ ਤੇ ਉਤਾਰ ਦੇਣਾ ਇਸ ਤਰ੍ਹਾਂ। ਜਿੱਥੋਂ ਜਿੱਥੋਂ ਤੱਕ ਇਹ ਵਾਈਟ ਵਾਲਾ ਹੈਗਾ, ਆਪਾਂ ਸਾਰੀ ਕੰਨੀ ਜਿਹੜੀ ਆ ਉਹ ਕੱਟ ਲੈਣੀ ਦੋਨਾਂ ਸਾਈਡਾਂ ਦੀ, ਠੀਕ ਆ। ਫਿਰ ਇਹਦੇ ਉੱਪਰ ਆਪਾਂ ਲੈਸ ਜਿਹੜੀ ਆ ਉਹ ਲਾਵਾਂਗੇ। ਇਸ ਤਰ੍ਹਾਂ ਸਾਰੀ ਇਹਨੂੰ ਉਤਾਰ ਦੇਣਾ ਵਾ।
ਆਰਾਮ ਦੇ ਨਾਲ ਬਿਲਕੁਲ ਸਹੀ ਸਹੀ ਜਿਹੜੀ ਆਪਾਂ ਇਹ ਕੱਟਣੀ ਆ। ਹਾਂਜੀ, ਦੁਪੱਟੇ ਦੀ ਉਲਟੀ ਸਾਈਡ, ਲੈਸ ਦੀ ਸਿੱਧੀ, ਤੇ ਆਹ ਵਾਲੀ ਜਿਹੜੀ ਚੀਜ਼ ਹੈ, ਜਿਹੜਾ ਡਿਜ਼ਾਈਨ ਬਣਿਆ, ਉਹਨੂੰ ਆਪਾਂ ਇੱਧਰਲੀ ਸਾਈਡ ਨੂੰ ਰੱਖਣਾ ਤੇ ਆਹ ਚੁੰਨੀ ਦਾ ਪੱਲਾ ਵਾ, ਜਿਹੜੀ ਛੋਟੀ ਸਾਈਡ ਹੁੰਦੀ ਆ, ਆਹ ਵਾ ਕੰਨੀ। ਆਪਾਂ ਥੋੜ੍ਹਾ ਜਿਹਾ ਇੱਥੋਂ ਨੂੰ ਸ਼ੁਰੂ ਕਰਾਂਗੇ ਪੱਲੇ ਵਾਲੀ ਸਾਈਡ ਨੂੰ, ਤੇ ਆਹ ਵਾਲੀ ਜਿਹੜੀ ਚੀਜ਼ ਹੈ, ਇਹਨੂੰ ਆਪਣਾ ਇਸ ਤਰ੍ਹਾਂ ਨਹੀਂ ਰੱਖਣੀ, ਇਹਨੂੰ ਇੱਦਾਂ ਵਿੱਚ ਕਵਰ ਕਰਨਾ ਥੋੜ੍ਹਾ। ਜਿਹੜੀ ਸਿਲਾਈ ਲਾਉਣੀ ਉਹ ਆਪਾਂ ਇਸ ਸਾਈਡ 'ਤੇ ਲਾਉਣੀ, ਇੱਥੇ ਕੰਨੀ 'ਤੇ ਨਹੀਂ ਲਾਉਣੀ, ਇੱਥੇ ਲਾਉਣੀ, ਠੀਕ ਆ। ਆਹ ਵਾਲੀ ਚੀਜ਼ ਇਸ ਤਰੀਕੇ ਨਾਲ ਬੜੇ ਆਰਾਮ ਦੇ ਨਾਲ, ਛੇਤੀ ਨਹੀਂ ਕਰਨੀ। ਆਪਾਂ ਤੁਹਾਨੂੰ ਥੋੜ੍ਹੀ ਜਿਹੀ ਸਿਲਾਈ ਲਾ ਕੇ ਦਿਖਾਉਂਦੇ ਹਾਂ ਇਸ ਤਰ੍ਹਾਂ, ਠੀਕ ਆ। ਆਹ ਦੇਖੋ, ਇਹ ਆਪਾਂ ਜਿਹੜੀ ਸਿਲਾਈ ਲਾਉਂਦੇ ਪਏ ਇੱਥੇ ਇੱਥੇ ਲਾਉਂਦੇ ਪਏ, ਇੱਥੇ ਨਹੀਂ, ਕਿਨਾਰੀ 'ਤੇ ਨਹੀਂ ਲਾਉਂਦੇ ਪਏ, ਠੀਕ ਆ। ਤੇ ਆਹ ਵਾਲੀ ਜਿਹੜੀ ਚੀਜ਼ ਹੈ, ਇਹਨੂੰ ਵਿੱਚ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਕਰਨਾ ਵੀ ਇਹ ਇੱਧਰਲੀ ਸਾਈਡ ਨੂੰ ਨਾ ਦਿਸੇ ਤੇ ਇੱਥੇ ਵਿੱਚ ਕਵਰ ਹੋ ਜੇ। ਤੇ ਇਹਦੇ ਜਿਹੜੇ ਆਪਾਂ ਪੱਲੇ ਉਹਨਾਂ ਦੀ ਫੋਲਡਿੰਗ ਨਹੀਂ ਕਰਨੀ, ਇਹਨੂੰ ਆਪਾਂ ਇਸੇ ਤਰੀਕੇ ਨਾਲ ਇਹਨਾਂ ਨੇ ਵਿੱਚ ਫੋਲਡ ਹੋ ਜਾਣਾ, ਠੀਕ ਆ। ਇੱਥੇ ਆਣ ਕੇ ਆਪਾਂ ਮਸ਼ੀਨ ਰੋਕ ਲੈਣੀ ਹੈ ਇੱਥੇ, ਇਹਨੂੰ ਇਸ ਤਰ੍ਹਾਂ ਘੁਮਾ ਲੈਣਾ ਤੇ ਚਾਰ ਚੁਫੇਰੇ ਹੀ ਆਪਾਂ ਇਸੇ ਤਰੀਕੇ ਦੇ ਨਾਲ ਇਸ ਤਰ੍ਹਾਂ ਵੇਖੋ, ਇਸ ਤਰ੍ਹਾਂ ਬਿਲਕੁਲ ਆਰਾਮ ਨਾਲ ਆਹ ਵਾਲੀ ਜਿਹੜੀ ਥੋੜ੍ਹੀ ਜਿਹੀ ਇਹਨੂੰ ਇੱਦਾਂ ਕਰ ਲੈਣਾ, ਠੀਕ ਹੈ। ਆਹ ਵੇਖੋ, ਜਿਹੜਾ ਇਹ ਵਾਲੀ ਚੀਜ਼ ਜਿਹੜੀ ਨਾ ਇਸ ਤਰ੍ਹਾਂ ਆਰਾਮ ਨਾਲ ਹੇਠਾਂ ਬੈਠ ਜੇ, ਉੱਠੇ ਨਾ, ਉੱਭਰੇ ਨਾ, ਤਾਂਹ ਨੂੰ ਨਾ ਉੱਭਰੇ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਕਰਨੀ ਹੈ। ਫਿਰ ਜਿਹੜੀ ਆਪਣੀ ਗੋਠਾ ਨਾ ਉਹ ਬਿਲਕੁਲ ਵਧੀਆ ਤਰੀਕੇ ਦੇ ਨਾਲ ਬਣੂਗੀ ਜਦੋਂ ਆਪਾਂ ਬਣਾਵਾਂਗੇ। ਆਹ ਦੇਖੋ, ਇਸੇ ਤਰੀਕੇ ਨਾਲ ਆਪਾਂ ਸਾਰੀ ਜਿਹੜੀ ਆ ਉਹ ਲੈਸ ਲਾ ਲੈਣੀ ਆ। ਇੱਥੇ ਸਿਲਾਈ ਲਾਉਣੀ ਆ, ਦੁਬਾਰਾ ਫੇਰ ਦੱਸਾਂ, ਇੱਧਰ ਨਹੀਂ ਲਾਉਣੀ। ਆਹ ਵਾਲੀ ਜਿਹੜੀ ਚੀਜ਼ ਆ ਚੁੰਨੀ ਦੀ, ਉਹ ਇਸ ਤਰ੍ਹਾਂ ਨਹੀਂ, ਬਾਹਰ ਨਹੀਂ ਨਿਕਲਣੀ ਚਾਹੀਦੀ, ਇਹਦੇ ਵਿੱਚ ਇੱਦਾਂ ਆਪਾਂ ਕਵਰ ਹੀ ਕਰ ਲੈਣੀ ਆ, ਠੀਕ ਆ। ਬੜੇ ਆਰਾਮ ਨਾਲ ਆਪਾਂ। ਹਾਂਜੀ, ਲਓ ਜੀ, ਆਪਾਂ ਸਾਰੀ ਚੁੰਨੀ ਨੂੰ ਚਾਰ ਚੁਫੇਰੇ ਜਿਹੜੀ ਆ ਅਟੈਚ ਕਰ ਲਈ ਲੈਸ, ਤੇ ਇੱਥੇ ਹੁਣ ਆਪਾਂ ਆ ਗਏ ਆ। ਇੱਥੇ ਪੈਣਾ ਆਪਣਾ ਜੋੜ, ਤੇ ਤੁਸੀਂ ਇੱਦਾਂ ਇੰਜ ਮੈਚ ਕਰਕੇ ਤੇ 1 ਇੰਚ ਵੱਧ ਜਿਹੜਾ ਵਾ ਇੱਥੋਂ ਇਹ ਲੈਸ ਨੂੰ ਕਟਿੰਗ ਕਰ ਲੈਣਾ ਵਾ। ਤੇ ਇਹਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਉੱਪਰ ਇਸ ਤਰ੍ਹਾਂ ਰੱਖ ਕੇ ਤੇ ਅਟੈਚ ਜਿਹੜਾ ਉਹ ਕਰ ਦੇਣਾ ਕਿ ਜਦੋਂ ਆਪਾਂ ਇਹਨੂੰ ਦੂਸਰੇ ਸਾਈਡ ਨੂੰ ਕਰੀਏ, ਇਹਦਾ ਜਿਹੜਾ ਜੋੜ ਆ ਉਹ ਆਪਾਂ ਨੂੰ ਵਿੱਚ ਪਤਾ ਹੀ ਨਾ ਲੱਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਫੋਲਡਿੰਗ ਇਹਨੂੰ ਕਰ ਦੇਣਾ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਆਪਸ ਵਿੱਚ ਇਹਨਾਂ ਨੂੰ ਮੈਚ ਕਰ ਲੈਣਾ ਤੇ ਬੜੇ ਵਧੀਆ ਤਰੀਕੇ ਨਾਲ ਇਹ ਜਿਹੜੀ ਆਪਣੀ। ਤੇ ਆਹ ਵਾਲੀ ਜਿੱਦਾਂ ਵਾ, ਮਤਲਬ ਜੇ ਥੋੜ੍ਹੇ ਥੋੜ੍ਹੇ ਇਸ ਤਰ੍ਹਾਂ ਧਾਗੇ ਵਗੈਰਾ ਨਿਕਲਦੇ, ਤੁਸੀਂ ਪਹਿਲਾਂ ਹੀ ਕਟਿੰਗ ਕਰ ਲੈਣੇ ਆ। ਹੁਣ ਇਹਨੂੰ ਆਪਾਂ ਕੀ ਕਰਨਾ, ਦੇਖੋ ਜਿਸ ਤਰ੍ਹਾਂ ਮੈਨੂੰ ਵੀ ਥੋੜ੍ਹੇ ਬਹੁਤਾ ਕੱਟਣ ਦੀ ਲੋੜ ਪੈ ਗਈ, ਤੇ ਇਹਨੂੰ ਜਦੋਂ ਤੁਸੀਂ ਇਸ ਤਰ੍ਹਾਂ ਸਿਲਾਈ ਆਹ ਵਾਲੀ ਜਿਹੜੀ ਲਾਉਣੀ ਆ, ਇਸ ਤਰ੍ਹਾਂ ਵੇਖਣਾ ਕਿ ਇੱਧਰ ਵਿੱਚ ਕੱਪੜਾ ਜ਼ਰੂਰ ਆਉਣਾ ਚਾਹੀਦਾ, ਇਹਨਾਂ ਇਹ ਹੇਠ ਆਪਣੇ ਕੋਲ ਵਿੱਚ ਕੱਪੜਾ ਆਵੇ ਹੀ ਨਾ, ਠੀਕ ਆ। ਤੇ ਆਹ ਥੋੜ੍ਹਾ ਜਿਹਾ ਜਿਵੇਂ ਦੇਖੋ ਦਿਸਦਾ ਪਿਆ ਇੱਧਰ, ਇਹਨੂੰ ਮੈਂ ਥੋੜ੍ਹਾ ਥੋੜ੍ਹਾ ਕੱਟ ਲੂੰਗੀ, ਲੈਸ ਨਹੀਂ ਕੱਟਣੀ ਆਪਾਂ, ਸਿਰਫ ਆਹ ਵਾਲਾ ਕੱਪੜਾ ਜਿਹੜਾ ਇਹਨੂੰ ਥੋੜ੍ਹਾ ਥੋੜ੍ਹਾ ਕੱਟ ਲੈਣਾ। ਫਿਰ ਇਹਨੂੰ ਕੀ ਕਰਨਾ ਆਪਾਂ ਇਸ ਤਰੀਕੇ ਦੇ ਨਾਲ, ਆਹ ਵੇਖੋ ਉਲਟੀ ਸਾਈਡ ਆ, ਤੇ ਇਹਨੂੰ ਇਸ ਤਰੀਕੇ ਦੇ ਨਾਲ ਕਰਕੇ ਤੇ ਇੱਕ ਸਿਲਾਈ ਆਪਾਂ ਜਿਹੜੀ ਚਾਰ ਚੁਫੇਰੇ ਹੋਰ ਲਗਾ ਲੈਣੀ। ਉਹ ਕਿਸ ਤਰ੍ਹਾਂ ਲਗਾਉਣੀ ਹੈ ਉਹ ਵੀ ਤੁਹਾਨੂੰ ਦੱਸਦੀ ਹਾਂ। ਦੇਖੋ, ਪਹਿਲਾਂ ਲੈਸ ਜਿਹੜੀ ਆਪਾਂ ਲਾਈ ਇਸ ਤਰੀਕੇ ਨਾਲ ਸੀ, ਹੁਣ ਇਹਨੂੰ ਆਪਾਂ ਚੁੰਨੀ ਨੂੰ ਇੱਧਰਲੀ ਸਾਈਡ ਨੂੰ ਕਰ ਲਿਆ। ਦੇਖੋ, ਉਲਟਾ ਸਾਈਡ ਹੋ ਗਈ ਆ ਆਪਣੀ, ਸਿੱਧੀ ਆ। ਤੇ ਪਹਿਲਾਂ ਆਪਾਂ ਜਿਹੜੀ ਸਿਲਾਈ ਲਾਈ ਉਹ ਇੱਥੇ ਇੱਥੇ ਇੱਕ ਇੱਕ ਲਾਈ, ਹੁਣ ਆਪਾਂ ਬਿਲਕੁਲ ਆ ਕਿਨਾਰੇ ਦੇ ਨਾਲ ਨਾਲ ਸਿਲਾਈ ਜਿਹੜੀ ਆ ਉਹ ਲਾਵਾਂਗੇ, ਠੀਕ ਆ। ਚੁੰਨੀ ਨੂੰ ਸਿੱਧੀ ਕਰਕੇ ਇਸ ਤਰ੍ਹਾਂ, ਇਹ ਦੇਖੋ, ਇਸ ਤਰ੍ਹਾਂ ਉੱਪਰ ਨੀਵੀਂ ਰੱਖ ਕੇ ਬਿਲਕੁਲ ਬਰਾਬਰ ਕਰ ਲੈਣਾ ਦੁਪੱਟੇ ਨੂੰ ਤੁਸੀਂ ਇਸ ਤਰੀਕੇ ਦੇ ਨਾਲ, ਬਿਲਕੁਲ ਨਾਲ ਨਾਲ ਜਿਹੜਾ ਵਾ ਉਹ ਸਿਲਾਈ ਤੁਸੀਂ ਲਾ ਲੈਣੀ ਇਸ ਤਰ੍ਹਾਂ। ਹਾਂਜੀ, ਆ ਦੇਖੋ, ਬਿਲਕੁਲ ਨਾਲ ਨਾਲ ਇਸ ਤਰ੍ਹਾਂ। ਆ ਦੇਖੋ, ਠੀਕ ਆ, ਆਪਣੀ ਲੱਗ ਗਈ। ਆ ਦੇਖੋ, ਬਿਲਕੁਲ ਗੁੰਮ ਜਿਹੜੀ ਆ ਉਹ ਲੈਸ ਆਪਣੀ ਲੱਗਦੀ ਪਈ, ਕੋਈ ਵੀ ਇਹਦੇ ਵਿੱਚ ਉੱਪਰ ਨਹੀਂ ਆਉਂਦਾ ਪਿਆ। ਆ ਦੇਖੋ, ਵਧੀਆ ਤਰੀਕੇ ਦੇ ਨਾਲ ਇਸ ਤਰ੍ਹਾਂ। ਹੁਣ ਇੱਥੇ ਲਾਈ ਆਪਾਂ ਸਿਲਾਈ, ਪਹਿਲਾਂ ਇੱਥੇ ਲਾਈ ਸੀ ਤੇ ਆਹ ਹੇਠੋਂ ਵੀ ਵੇਖੋ ਤੁਸੀਂ, ਬਿਲਕੁਲ ਵਧੀਆ ਬਰਾਬਰ ਜਿਹੜਾ ਇਹ ਆਉਂਦਾ ਪਿਆ। ਥੋੜ੍ਹਾ ਇਸ ਤਰ੍ਹਾਂ ਵੇਖਣਾ ਇਹਨਾਂ ਵੀ ਨੀਚੇ ਰਿੰਕਲ ਪਈ ਜਾਣ, ਠੀਕ ਆ। ਇਸੇ ਤਰੀਕੇ ਨਾਲ ਆਪਾਂ ਸਾਰੀ ਚਾਰ ਚੁਫੇਰੇ ਇਹਦੀ ਜਿਹੜੀ ਆ ਉਹ ਸਿਲਾਈ ਲਗਾ। ਹਾਂਜੀ, ਲਓ ਜੀ, ਹੁਣ ਆਪਾਂ ਆ ਗਏ ਇੱਥੇ ਗੁੱਠ ਤੇ। ਤੇ ਗੁੱਠ ਤੋਂ ਆਪਾਂ ਕਿਸ ਤਰ੍ਹਾਂ ਕਰਨਾ, ਵੇਖੋ, ਜਿਸ ਤਰ੍ਹਾਂ ਆਪਾਂ ਆਹ ਵਾਲੀ ਚੀਜ਼ ਆ ਤੇ ਆਹ ਵਾਲੀ ਆ, ਤੇ ਇਹਨੂੰ ਆਪਾਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਹੇਠਾਂ ਕਰਕੇ ਆਹ ਵਾਲੀ ਚੀਜ਼ ਨੂੰ ਇੱਦਾਂ ਪੱਲੇ ਵਾਲੀ ਚੀਜ਼ ਨੂੰ ਉੱਪਰ ਕਰ ਦੇਣਾ। ਆਹ ਆਪਣੀ ਪੰਨੀ ਆ ਲੰਬਾਈ ਵਾਲੀ ਆ ਤੇ ਆਹ ਜਿਹੜਾ ਛੋਟਾ ਹੁੰਦਾ ਬੰਨਾ ਉਹ ਆ, ਠੀਕ ਆ। ਤੇ ਇਹਨੂੰ ਇਸ ਤਰ੍ਹਾਂ ਕਰਕੇ ਉੱਪਰ ਇਹਨੂੰ ਪੱਲੇ ਵਾਲੇ ਨੂੰ ਇਸ ਤਰ੍ਹਾਂ ਰੱਖ ਦੇਣਾ ਤੇ ਇਹ ਦੇਖੋ ਵਧੀਆ ਤਰੀਕੇ ਨਾਲ ਜਿਹੜੀ ਆਪਣੀ ਗੁੱਠ ਆ ਬਣ ਜਾਣੀ ਹੈ, ਠੀਕ ਆ। ਜਾਂ ਇਸ ਤਰ੍ਹਾਂ ਵੀ ਕਰ ਸਕਦੇ, ਇਹਨੂੰ ਹੇਠਾਂ ਕਰਕੇ ਤੇ ਆਹ ਵਾਲੀ ਜਿਹੜੀ ਆ ਇਹਨੂੰ ਉੱਪਰ ਕਰ ਲਓ, ਠੀਕ ਆ। ਤੇ ਆਹ ਬਿਲਕੁਲ ਵਧੀਆ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਗੁੱਠ ਆ ਉਹ ਬਣੂਗੀ, ਠੀਕ ਆ। ਇਸ ਤਰੀਕੇ ਨਾਲ ਆਪਾਂ ਕਰ ਲੈਣਾ। ਇਸੇ ਤਰੀਕੇ ਨਾਲ ਆਪਾਂ ਇਸ ਤਰੀਕੇ ਨਾਲ ਮੁੜ ਕੇ ਫਿਰ ਇੱਧਰ ਨੂੰ ਲੈ ਆਉਣਾ ਤੇ ਆਹ ਵਾਲੀ ਇਸ ਤਰ੍ਹਾਂ। ਆਹ ਦੇਖੋ, ਵਧੀਆ, ਕੋਈ ਇਹਦੇ 'ਚ ਰਿੰਕਲ ਨਹੀਂ, ਕੋਈ ਵੱਟ ਨਹੀਂ ਪਿਆ, ਬਿਲਕੁਲ ਵਧੀਆ ਤਰੀਕੇ ਨਾਲ। ਤਾਂ ਆਹ ਹੇਠੋਂ ਵੀ ਦੇਖੋ ਤੁਸੀਂ, ਬਿਲਕੁਲ ਬਰਾਬਰ ਆਉਂਦਾ ਪਿਆ, ਕੋਈ ਇਹਦੇ ਵਿੱਚ ਵੱਟ ਨਹੀਂ। ਜਦੋਂ ਤੁਸੀਂ ਵੀ ਲਾਉਣੀ ਹੈ ਤੇ ਆਹ ਵਾਲਾ ਜਿਹੜਾ ਹੇਠੋਂ ਕੱਪੜਾ ਵਾ ਜ਼ਿਆਦਾ ਨਹੀਂ ਖਿੱਚਣਾ, ਬਿਲਕੁਲ ਇੱਦਾਂ ਇਹ ਨਾ ਵੀ ਇਹ ਇੱਦਾਂ ਇੱਦਾਂ ਆਈ ਜਾਵੇ ਤੇ ਇੱਧਰ ਆਪਾਂ ਨੂੰ ਪਤਾ ਹੀ ਨਾ ਲੱਗੇ। ਤੇ ਇਹਨੂੰ ਇਸ ਤਰ੍ਹਾਂ ਆਰਾਮ ਦੇ ਨਾਲ ਇੱਧਰ ਕਰਕੇ ਕਿ ਜਿਹੜਾ ਇਹਦੇ ਤੁਹਾਨੂੰ ਐਂ ਬਿਲਕੁਲ ਬਰਾਬਰ ਆਵੇ, ਤੇ ਫਿਰ ਆਪਾਂ ਇਹ ਜਿਹੜੀ ਆ ਇਹ ਸਿਲਾਈ ਲਾਉਣੀ ਹੈ। ਜੇ ਇਹੋ ਜਿਹੇ ਕੋਈ ਧਾਗੇ ਆ ਉਹਨਾਂ ਨੂੰ ਆਪਾਂ ਕਟਿੰਗ ਕਰ ਲੈਣਾ, ਕਿਉਂਕਿ ਇਹ ਚੁੰਨੀ ਦੂਸਰੀ ਸੀ, ਇਹ ਧਾਗੇ ਬਹੁਤ ਨਿਕਲਦੇ ਪਏ, ਜਿੱਦਾਂ ਸੂਟ ਵਾਲਾ ਹੀ ਕੱਪੜਾ ਵਾ। ਤੇ ਇਹਨੂੰ ਇਸ ਤਰ੍ਹਾਂ ਕਰਕੇ ਬੜੇ ਆਰਾਮ ਨਾਲ ਬੜੀ ਸਫਾਈ ਦੇ ਨਾਲ ਆਪਾਂ ਇਹ ਜਿਹੜਾ, ਹਾਂਜੀ, ਆ ਦੇਖੋ ਜੀ, ਆਪਣੀ ਸਾਰੀ ਡਬਲ ਸਿਲਾਈ ਜਿਹੜੀ ਆ ਉਹ ਹੋ ਗਈ ਆ। ਤੇ ਹੁਣ ਆਪਾਂ ਜਿੱਥੇ ਆ ਜੋੜ ਲਾਇਆ ਸੀ, ਆ ਦੇਖੋ ਇੱਥੇ ਇਸ ਤਰ੍ਹਾਂ ਹੋ ਜਾਊਗਾ ਤੇ ਉਹਨੂੰ ਵੀ ਆਪਾਂ ਜਿਹੜਾ ਇਸ ਤਰ੍ਹਾਂ ਸਿਲਾਈ ਕਰ ਲੈਣਾ। ਇਸ ਤਰੀਕੇ ਨਾਲ ਉੱਪਰ ਰੱਖ ਕੇ ਇੱਕ ਦੋ ਵੱਟੇ ਜਿਹੜੇ ਇਸ ਤਰ੍ਹਾਂ ਆਪਾਂ ਲਗਾ ਲੈਣੇ ਆ ਕਿ ਜਿਹੜਾ ਇਹਦਾ ਵੀ ਸਹੀ ਲੱਗੇ ਵੀ ਆਪਾਂ ਨੂੰ ਹੇਠਾਂ ਬੁਰਾ ਜਿਹੜਾ ਨਾ ਲੱਗੇ। ਠੀਕ ਆ ਜੀ। ਆ ਦੇਖੋ, ਇਹ ਵੀ ਆਪਾਂ ਬਿਲਕੁਲ ਕੋਈ ਨਹੀਂ ਪਤਾ ਨਹੀਂ ਲੱਗਦਾ ਕਿ ਆਪਾਂ ਕਿੱਥੋਂ ਲੈਸ ਜਿਹੜੀ ਉਹ ਲਾਉਣੀ ਸ਼ੁਰੂ ਕੀਤੀ ਹੈ। ਤੇ ਆ ਸਾਰੀ ਤੁਸੀਂ ਦੇਖ ਸਕਦੇ ਜੇ ਉਲਟੀ ਸਾਈਡ ਵੀ ਤੇ ਸਿੱਧੀ ਸਾਈਡ ਵੀ ਬਿਲਕੁਲ ਕਿੰਨੀ ਵਧੀਆ ਤਰੀਕੇ ਦੇ ਨਾਲ ਆਪਣੀ ਜਿਹੜੀ ਲੱਗ ਕੇ ਤਿਆਰ ਹੋ ਗਈ ਆ। ਦੇਖੋ ਸਾਰਾ ਚਾਰ ਚੁਫੇਰੇ ਤੇ ਸਾਰੀਆਂ ਗੁੱਠਾਂ ਵੀ ਜਿਹੜੀਆਂ ਨਾ ਨੁੱਕਰਾਂ ਉਹ ਵੀ ਬਿਲਕੁਲ ਵਧੀਆ ਜਿਹੜੀਆਂ ਉਹ ਫੋਲਡਿੰਗ ਹੋਈਆਂ, ਤੁਹਾਨੂੰ ਦਿਖਾਉਂਦੇ ਤੁਹਾਨੂੰ। ਆ ਦੇਖੋ ਬਿਲਕੁਲ ਵਧੀਆ ਤਰੀਕੇ ਦੇ ਨਾਲ, ਠੀਕ ਆ। ਇਸੇ ਤਰੀਕੇ ਨਾਲ ਆਪਣਾ ਦੂਸਰੀ ਸਾਈਡ ਵੀ ਆ ਦੇਖੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ। ਤੇ ਇਸ ਤਰੀਕੇ ਨਾਲ ਇਹਨੂੰ ਰੱਖ ਕੇ ਤੇ ਆਹ ਵਾਲੀ ਜਿਹੜੀ ਚੀਜ਼ ਆ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਇੱਦਾਂ ਅਟੈਚ ਕਰਨਾ, ਇਹਨੂੰ ਉੱਪਰ ਵਾਲੀ ਚੀਜ਼ ਨੂੰ ਚੁੱਕ ਕੇ ਉੱਪਰ ਇਸ ਤਰ੍ਹਾਂ ਰੱਖਣਾ। ਆਹ ਦੇਖੋ ਤੁਸੀਂ ਪੈਰ ਪੈਰ ਦਾ, ਠੀਕ ਆ। ਫਿਰ ਆਪਾਂ ਇਹਦੇ 'ਤੇ ਲਾਉਣੀ ਆ ਸਿਲਾਈ। ਇਹ ਆਪਾਂ ਥੋੜ੍ਹਾ ਜਿਹਾ ਇੱਥੋਂ ਤਾਂ ਸ਼ੁਰੂ ਕੀਤਾ ਕਿ ਜਦੋਂ ਆਪਾਂ ਐਂਡ ਕਰਾਂਗੇ ਲੈਸ ਦਾ, ਫਿਰ ਆਪਣਾ ਇੱਥੇ ਗੰਢ ਜਿਹੜਾ ਵਾ ਵਿੱਚ ਜੋੜ ਪੈਂਦਾ ਉਹਦਾ ਪੂਰਾ ਨਹੀਂ ਪਤਾ ਲੱਗਣਾ, ਠੀਕ ਆ। ਆਹ ਦੇਖੋ ਇਸ ਤਰ੍ਹਾਂ ਵਾਲੀ ਜਿਹੜਾ ਕੰਨੀ ਆ ਚੁੰਨੀ ਦੀ, ਇਸ ਤਰ੍ਹਾਂ ਪੱਲਾ ਇਹਨੂੰ ਇੱਦਾਂ ਰੱਖ ਲੈਣਾ ਉੱਪਰ, ਇਸ ਤਰ੍ਹਾਂ ਸ਼ੁਰੂ ਕਰ ਲੈਣਾ, ਠੀਕ ਆ। ਇਹਨੂੰ ਥੋੜ੍ਹਾ ਜਿਹਾ ਇੱਥੋਂ ਪਿੱਛੇ ਰੋਕ ਲੈਣਾ ਸੂਈ ਨੂੰ ਇਸ ਤਰ੍ਹਾਂ, ਠੀਕ ਆ। ਤੇ ਇੱਦਾਂ ਇਹਨੂੰ ਲੈਸ ਨੂੰ ਇਸ ਤਰੀਕੇ ਦੇ ਨਾਲ ਘੁਮਾ ਲੈਣਾ। ਤੇ ਇਹ ਜਿਹੜੀ ਕੰਨੀ ਆ ਇਹਨੂੰ ਵੀ ਆਪਾਂ ਇੱਦਾਂ ਹੀ ਉੱਪਰ ਰੱਖ ਕੇ ਸਿਲਾਈ ਕਰਨੀ ਆ। ਆਹ ਵਾਲੀ ਜਿਹੜੀ ਕੰਨੀ ਆ ਇਹਨੂੰ ਵੀ ਇਸ ਤਰੀਕੇ ਦੇ ਨਾਲ ਆਪਾਂ ਉੱਪਰ ਅਟੈਚ ਕਰਨਾ ਇੱਥੋਂ ਵੀ, ਠੀਕ ਆ। ਇੱਦਾਂ ਘੁਮਾ ਕੇ ਤੇ ਇਹਨੂੰ ਥੋੜ੍ਹੀ ਜਿਹੀ ਸੈੱਟ ਕਰ ਲੈਣਾ ਆਹ ਵਾਲੀ ਲੈਸ ਨੂੰ, ਕਿਉਂਕਿ ਵੱਡੀ ਆ, ਇਸ ਤਰੀਕੇ ਨਾਲ, ਠੀਕ ਆ। ਤੇ ਆਹ ਵਾਲੀ ਕੰਨੀ ਨੂੰ ਇਹਦੇ ਉੱਪਰ ਇਸ ਤਰ੍ਹਾਂ ਮੋੜ ਦੇਣਾ, ਇਸ ਤਰ੍ਹਾਂ। ਥੋੜ੍ਹਾ ਜਿਹਾ ਇੱਥੋਂ ਇਹ ਮਤਲਬ ਟਾਈਮ ਲੱਗਦਾ, ਇਸ ਤਰ੍ਹਾਂ ਤੁਸੀਂ ਮੋੜ ਲਓ ਇਹਨੂੰ ਉੱਪਰ। ਜਦੋਂ ਆਪਾਂ ਇਹਦੀ ਗੁੱਠ ਬਣਾਵਾਂਗੇ ਬਿਲਕੁਲ ਜਿਹੜੀ ਉਹ ਵਧੀਆ ਤਰੀਕੇ ਦੇ ਨਾਲ ਬਣੂਗੀ।
ਆ ਲਓ ਜੀ, ਇਸ ਤਰ੍ਹਾਂ ਤੁਸੀਂ ਸਾਰੀ ਆਪਣੀ ਜਿਹੜੀ ਚੁੰਨੀ ਨੂੰ ਲੈਸ ਆ ਉਹ ਅਟੈਚ ਕਰ ਲੈਣੀ। ਬਸ ਆਹ ਜਿਹੜੀ ਕੰਨੀ ਆ ਇਹਨੂੰ ਇਸ ਤਰ੍ਹਾਂ ਉੱਪਰ ਰੱਖ ਕੇ ਸਿਲਾਈ ਕਰਨੀ ਤੇ ਇੱਧਰ ਆ ਵੀ ਧਿਆਨ ਰੱਖਣਾ ਕਿ ਇੱਧਰ ਆਪਣੀ ਜਿਹੜੀ ਆਹ ਵਾਲੇ ਸਿਤਾਰੀ ਜਿੱਥੋਂ ਤੱਕ ਇਹ ਡਿਜ਼ਾਈਨ ਬਣਿਆ ਉੱਥੋਂ ਤੱਕ ਇਹ ਕਵਰ ਨਾ ਹੋਏ, ਉਦੋਂ ਤੋਂ ਪਿੱਛੇ ਪਿੱਛੇ ਹੀ ਆਪਾਂ ਜਿਹੜੀ ਇਹ ਸਿਲਾਈ ਲਾਉਣੀ, ਯਾਨੀ ਕਿ ਜਿੱਥੋਂ ਤੱਕ ਆਪਣੀ ਇਹ ਨੈੱਟ ਆ ਉੱਥੋਂ ਤੱਕ ਹੀ ਆਪਾਂ ਇਹਦੀ ਜਿਹੜੀ ਇਸ ਤਰ੍ਹਾਂ ਸਿਲਾਈ ਲਾਉਣੀ ਹੈ ਕਿ ਆਪਣਾ ਡਿਜ਼ਾਈਨ ਵੀ ਖਰਾਬ ਨਾ ਹੋਵੇ, ਠੀਕ ਆ। ਇਸ ਤਰ੍ਹਾਂ ਆਹ ਦੇਖੋ, ਇਸ ਤਰ੍ਹਾਂ ਪੈਰ ਪੈਰ ਵਿੱਚ ਜਿਹੜਾ ਉਹ ਦੇਈ ਜਾਣਾ ਆਪਾਂ। ਤੇ ਮਸ਼ੀਨ ਦਾ ਬਖਾ ਥੋੜ੍ਹਾ ਤੁਸੀਂ ਟਾਂਕਾ ਜਿਹੜਾ ਉਹ ਵੱਡਾ ਰੱਖ ਲਿਓ, ਕਿਉਂਕਿ ਜੇ ਛੋਟਾ ਕਰੀਏ ਫਿਰ ਥੋੜ੍ਹੀ ਖਿੱਚ ਪੈਂਦੀ ਹੈ। ਤੇ ਜਿਹੜਾ ਦੁਪੱਟੇ ਦੀ ਜੇ ਜ਼ਿਆਦਾ ਕੰਨੀ ਵਾਲੇ ਇਹ ਸ਼ਿਫਾਨ ਦਾ ਦੁਪੱਟਾ, ਇਹਦਾ ਕੋਈ ਇੰਨੀ ਮੁਸ਼ਕਲ ਨਹੀਂ ਆਉਂਦੀ। ਕਈਆਂ ਦੁਪੱਟਿਆਂ ਦੀ ਜਿਹੜੀ ਆ ਨਾ ਚੁੰਨੀ ਨੂੰ ਖਿੱਚ ਪੈਂਦੀ ਹੁੰਦੀ ਕੰਨੀ ਦੀ, ਉਹ ਤੁਸੀਂ ਕੰਨੀ ਨੂੰ ਕੱਟ ਕੇ ਫਿਰ ਉਹਦੀ ਲੈਸ ਜਿਹੜੀ ਆ ਉਹ ਲਗਾਓ, ਠੀਕ ਆ। ਇਸੇ ਤਰੀਕੇ ਨਾਲ ਆਪਾਂ ਸਾਰੀ ਚਾਰ ਚੁਫੇਰੇ ਜਿਹੜੀ ਆ ਇਹ ਅਟੈਚ ਕਰ ਲੈਣੀ। ਹਾਂਜੀ, ਜਦੋਂ ਆਪਾਂ ਇੱਥੇ ਪੱਲੇ 'ਤੇ ਆ ਗਏ ਫਿਰ ਆਪਾਂ ਕੀ ਕਰਨਾ, ਆਹ ਵਾਲਾ ਜਿਹੜਾ ਪੱਲਾ ਵਾ ਇਹਨੂੰ ਥੋੜ੍ਹਾ ਜਿਹਾ ਫੋਲਡ ਕਰ ਲੈਣਾ ਇਸ ਤਰੀਕੇ ਨਾਲ। ਜੇ ਤੁਸੀਂ ਨਵੇਂ ਜੇ ਤਾਂ ਇਸ ਤਰ੍ਹਾਂ ਸਿਲਾਈ ਕਰ ਲਓ। ਇੰਨੇ ਕੁ ਥਾਂ ਦੇ ਵਿੱਚ, ਠੀਕ ਆ। ਹਾਂਜੀ, ਇਹ ਦੇਖੋ ਆਪਾਂ ਚਾਰ ਚੁਫੇਰੇ ਸਾਰੀ ਜਿਹੜੀ ਲੈਸ ਆ ਉਹ ਲਾ ਲਈ। ਇੱਥੇ ਆਣ ਕੇ ਆਪਾਂ ਜੋੜ ਦੇ ਨਾਲ ਜੋੜ ਨੂੰ ਮਿਲਾਤਾ, ਇਸ ਤਰੀਕੇ ਨਾਲ ਮਿਲਾਉਣਾ। ਆਹ ਵਾਲੀ ਚੀਜ਼ ਜਿਹੜੀ ਹੇਠਾਂ ਵਾਲੀ ਨੂੰ ਪਹਿਲਾਂ ਫੋਲਡ ਕਰ ਲੈਣਾ, ਉੱਪਰਲੀ ਨੂੰ ਇਸ ਤਰ੍ਹਾਂ ਉੱਪਰ ਰੱਖ ਕੇ ਮਿਲਾ ਲਈ। ਹੁਣ ਆਪਾਂ ਇਹਨੂੰ ਕੀ ਕਰਨਾ, ਇਹਨੂੰ ਚੁੰਨੀ ਦਾ ਇਸ ਤਰ੍ਹਾਂ ਸਿੱਧੀ ਸਾਈਡ ਕਰ ਲੈਣੀ, ਠੀਕ ਆ। ਆਹ ਦੇਖੋ ਸਿੱਧੀ ਸਾਈਡ ਕਰਕੇ ਤੇ ਸਾਰੇ ਹੀ ਆਪਾਂ ਆਹ ਵਿੱਚ ਵੀਡੀਓ 'ਤੇ ਦਿਸਦੀ ਹੋਣੀ ਆ। ਦੇਖੋ ਆਹ ਜਿੱਦਾਂ ਆਪਣਾ ਪੈਰ ਪੈਰ ਆ, ਇਹਦੇ 'ਤੇ ਆਪਾਂ ਸਾਰੇ ਸਿਲਾਈ ਜਿਹੜੀ ਉਹ ਲਾ ਲੈਣੀ। ਸਿੱਧੇ ਬੰਨਾ ਕਰਕੇ ਵੀ ਲਾ ਸਕਦੇ ਜੀ, ਪੁੱਠਾ ਨਹੀਂ ਕਰਨਾ, ਆਪਾਂ ਸਿੱਧੇ ਬੰਨੇ ਹੀ ਲਾਵਾਂਗੇ ਕਿਉਂਕਿ ਇੱਧਰ ਮੁੜ ਕੇ ਵੱਟ ਰਿੰਕਲ ਜਿਹੜੇ ਆ ਉਹ ਨਾ ਪੈਣ।
ਇਸ ਤਰ੍ਹਾਂ ਆਪਾਂ ਸ਼ੁਰੂ ਕਰ ਲੈਣੀ ਹੈ ਤੇ ਆਹ ਵਾਲੀ ਜਿਹੜੀ ਚੀਜ਼ ਆਪਣੀ ਇਹ ਅਟੈਚ ਹੋਣੀ ਚਾਹੀਦੀ ਨਾਲ ਨਾਲ, ਇੱਦਾਂ ਬਿਲਕੁਲ ਬਰਾਬਰ ਕਰਕੇ ਦੇਖੋ ਇਸ ਤਰ੍ਹਾਂ, ਠੀਕ ਆ। ਬੜੇ ਆਰਾਮ ਨਾਲ ਆਪਾਂ ਇੱਕ ਇੱਕ ਪੈਰ ਤੇ ਇਹ ਜਿਹੜੀ ਆ ਸਿਲਾਈ ਜਿਹੜੀ ਉਹ ਆਪਾਂ ਲਾ ਲੈਣੀ ਇਸ ਤਰ੍ਹਾਂ, ਠੀਕ ਆ। ਇਹ ਆਪਣੀ ਬਿਲਕੁਲ ਵਧੀਆ ਤਰੀਕੇ ਨਾਲ ਜਿਹੜੀ ਲੈਸ ਲੱਗ ਕੇ, ਆਹ ਦੇਖੋ, ਠੀਕ ਆ। ਆਹ ਵਾਲੀ ਜਿਹੜੀ ਸਾਈਡ ਆ ਇਹ ਵੀ ਆਪਣੀ ਇੱਧਰੋਂ ਵੇਖੋ ਬੰਦ ਹੋ ਗਈ, ਠੀਕ ਆ। ਇਸ ਤਰੀਕੇ ਨਾਲ ਆਪਾਂ ਇਹ ਸਾਰੇ ਹੀ ਚਾਰ ਚਫੇਰੇ ਇਹ ਜਿਹੜੀ ਸਿਲਾਈ ਆਪਾਂ ਲਗਾ ਲਈ। ਹਾਂਜੀ, ਆਹ ਦੇਖੋ ਹੁਣ ਆਪਾਂ ਗੁੱਠ ਤੇ ਆ ਗਏ ਹਾਂ ਤੇ ਆਹ ਦੇਖੋ ਆਪਣੇ ਆਪ ਹੀ ਆਪਣੀ ਜਿਹੜੀ ਗੁੱਠ ਆ ਕਿੰਨੀ ਵਧੀਆ ਆ ਗਈ। ਇੱਥੇ ਹੀ ਆਪਾਂ ਇਸੇ ਤਰੀਕੇ ਦੇ ਨਾਲ ਸਿਲਾਈ ਕਰ ਦੇਣੀ ਇਸ ਤਰ੍ਹਾਂ। ਆਹ ਦੇਖੋ, ਕੋਈ ਆਪਾਂ ਨੂੰ ਇਹਦੇ ਵਿੱਚ ਮੋੜਨ ਦੀ ਲੋੜ ਨਹੀਂ ਪਈ, ਬਿਲਕੁਲ ਵਧੀਆ ਸ਼ੇਪ ਜਿਹੜੀ ਆ ਉਹ ਆਪਣੀ ਬਣ ਗਈ ਹੈ, ਠੀਕ ਆ। ਇੱਦਾਂ ਹੀ ਆਪਾਂ ਇਹਦੇ ਵੀ ਸਿਲਾਈ ਜਿਹੜੀ ਉਹ ਲਗਾ ਦੇਣੀ। ਕੋਈ ਵੱਟ ਨਹੀਂ ਪਿਆ ਆਪਣਾ। ਆਹ ਦੇਖੋ ਕਿੰਨੀ ਵਧੀਆ ਬਣ ਗਈ।